ਨਾਵਣ ਕੋ ਤੀਰਥ ਘਣੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ, ਤੇ ਕਹਿਤ ਕਬੀਰ ਛੂਟਨ ਨਹੀਂ। ਛੂਟਨ ਹਰ ਕੀ ਸੇਵ, ਹਰੀ ਦੀ ਸੇਵਾ 'ਚ ਛੁਟਕਾਰਾ ਏ, ਨਹੀਂ ਤੇ ਛੂਟਨ ਨਹੀਂ। ਹਰੀ ਦੀ ਸੇਵਾ ਕੀ ਏ? ਜਿਹੜੀ ਆਪ ਜੀ ਨੂੰ ਪਿਛਲੇ ਦਿਨਾਂ 'ਚ ਸਮਝਾ ਰਹੇ ਹਾਂ ਕਿ ਹਰ ਕੀਰਤ ਹਮਰੀ ਰਹਿ ਰਾਸ। ਮਾਂ ਦੀ ਸੇਵਾ ਕਰੋ ਕਿ ਪ੍ਰਮਾਤਮਾ ਖੁਸ਼ ਹੋ ਜਾਵੇ, ਹਰੀ ਦੀ ਸੇਵਾ ਬਣ ਜਾਣੀ। ਪਿਤਾ ਦੀ ਸੇਵਾ ਕਰੋ ਕਿ ਪ੍ਰਮਾਤਮਾ ਜੀ ਖੁਸ਼ ਹੋ ਜਾਣ, ਹਰੀ ਦੀ ਸੇਵਾ ਬਣ ਜਾਣੀ। ਆਪਣੇ ਹਰ ਕਰਮ ਨੂੰ ਹਰੀ ਦੀ ਸੇਵਾ ਬਣਾ ਲਓ। ਬੋਲ ਰਹੇ ਹੋ, ਹਰੀ ਦੀ ਸੇਵਾ ਬਣਾ ਲਓ। ਛਕ ਰਹੇ ਹੋ, ਈਵਨ ਛਕਣਾ ਹੀ ਕਰ ਰਹੇ ਹੋ, ਮਹਾਰਾਜ ਜੀ ਦੇ ਇੰਨੇ ਪ੍ਰੇਮ 'ਚ ਤੇ ਉਹਦੀਆਂ ਦਾਤਾਂ ਨੂੰ ਮਾਣ ਕੇ ਉਸ ਦੇ ਧੰਨਵਾਦ 'ਚ ਇੰਨਾ ਛਕੋ ਕਿ ਉਹ ਇਸ਼ਕ ਬਣ ਜਾਵੇ, ਉਹ ਪਿਆਰਾ ਪਿਆਰਾ ਲੱਗਣ ਲੱਗ ਜਾਵੇ ਕਿ ਹੇ ਪਿਆਰੇ ਜੀ, ਦੇਖ ਤੂੰ ਕਿੰਨੇ ਰਸ ਬਣਾਏ, ਤੂੰ ਕਿੰਨੇ ਰੰਗ ਬਣਾਏ, ਮੇਰੀ ਜੀਭ ਤੇ ਚੱਖਣ ਦੇ ਤੰਤੂ ਵੀ ਦਿੱਤੇ ਨੇ। ਜਦੋਂ ਮੈਂ ਅੰਦਰ ਛਕਦਾ ਏ ਤੇ ਅੰਦਰ ਇਸੇ ਤੋਂ ਖੂਨ ਬਣਦਾ ਏ, ਤੱਤ ਬਣਦੇ ਨੇ। ਤੇ ਉਸ ਪਿਆਰੇ ਦੀ ਯਾਦ ਦੇ ਵਿੱਚ ਜਿਹੜਾ ਏ, ਉਸ ਦੇ ਵਿਸਮਾਦੀ ਰੰਗ 'ਚ ਚਲੇ ਜਾਓ ਤੇ ਛਕਣਾ ਵੀ ਜਿਹੜਾ ਏ ਉਹ ਬੰਦਗੀ ਹੋ ਜਾਂਦਾ। ਹਰ ਰੰਗ ਨੂੰ ਜਿਹੜਾ ਏ ਉਹ ਸੇਵਾ ਬਣਾ ਸਕਦੇ ਤੁਸੀਂ।